ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਇਨਸਾਨ ਪਹਿਲਾਂ ਤਾਂ ਪੀਰਾਂ ਮੂਹਰੇ ਸੁੱਖਣਾ ਸੁੱਖ ਲੈਂਦੇ ਆ, ਜਦੋਂ ਸੁੱਖ ਲਾਹੁਣ ਦਾ ਟਾਈਮ ਆਉਂਦਾ ਹੈ ਤਾਂ ਫਿਰ ਕੰਜੂਸੀ ਕਰਦੇ ਆ, ਲਾਲਚ ਕਰਦੇ ਆ ਕਿ ਥੋੜ੍ਹੇ ਵਿੱਚ ਹੀ ਸਰ ਜਾਵੇ। ਸੋ ਉਹਨਾਂ 'ਤੇ ਕੀ ਅਸਰ ਪੈਂਦਾ ਹੈ, ਸੋ ਆਪਾਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਜਿਸ ਸਮੇਂ ਅਸੀਂ ਇਹ ਕਹਾਣੀ ਆਪਣੇ ਵੱਡਿਆਂ ਤੋਂ ਸੁਣੀ ਸੀ ਤਾਂ ਉਸ ਟਾਈਮ ਇੰਨੀ ਸਮਝ ਨਹੀਂ ਸੀ, ਪਰ ਥੋੜ੍ਹੀ ਫਨੀ ਲੱਗੀ ਅਤੇ ਬਹੁਤ ਜ਼ਿਆਦਾ ਹੱਸੇ ਵੀ ਇਸ ਕਹਾਣੀ 'ਤੇ। ਪਰ ਜਿੱਦਾਂ ਜਿੱਦਾਂ ਜ਼ਿੰਦਗੀ ਬੀਤਦੀ ਜਾਂਦੀ ਆ, ਸਮੇਂ ਦੇ ਹਿਸਾਬ ਨਾਲ ਅਸੀਂ ਦੇਖਦੇ ਹਾਂ ਤਾਂ ਕਹਾਣੀ ਸਮਝ ਵਿੱਚ ਵੀ ਆਉਂਦੀ ਆ ਕਿ ਉਹਦਾ ਮਤਲਬ ਕੀ।
ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ।
ਸੋ ਕੁਝ ਕਮੈਂਟਾਂ ਵੀ ਇੱਥੇ ਦੱਸਾਂਗੇ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਆ ਕਿ ਜਿਹੜੇ ਇਨਸਾਨ ਸੁੱਖਣਾ ਤਾਂ ਸੁੱਖ ਲੈਂਦੇ ਆ, ਪਰ ਜਦੋਂ ਲਾਹੁਣ ਦਾ ਸਮਾਂ ਆਉਂਦਾ ਆ ਤਾਂ ਫਿਰ ਕੀ ਕਰਦੇ ਆ ਤੇ ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਝੱਲਣਾ ਪੈਂਦਾ ਹੈ।
ਸੋ ਕਹਿਣ ਨੂੰ ਤਾਂ ਇਨਸਾਨ ਇਹ ਵੀ ਕਹਿ ਸਕਦਾ ਆ ਕਿ ਉਹ ਪਰਮਾਤਮਾ ਹੋ ਕੇ ਸਿਰਫ ਇਹਨਾਂ ਚੀਜ਼ਾਂ ਕਰਕੇ ਸਜ਼ਾ ਦਿੰਦਾ ਹੈ। ਸੋ ਇਸ ਤਰ੍ਹਾਂ ਨਹੀਂ। ਹੁਣ ਆਪਣੇ ਮਾਪੇ ਆ, ਜਦੋਂ ਅਸੀਂ ਆਪਣੇ ਮਾਪਿਆਂ ਦੀ ਨਹੀਂ ਸੁਣਦੇ, ਉਹਨਾਂ ਤੋਂ ਕੰਮ ਲੈਂਦੇ ਆ, ਪਰ ਅਸੀਂ ਉਹਨਾਂ ਦੀ ਸੁਣੀਏ ਨਾ, ਪਰ ਉਹ ਅਕਲ ਦੇਣ ਲਈ ਦਬਕਦੇ ਆ। ਇਸੇ ਤਰ੍ਹਾਂ ਨਾਲ ਪਰਮਾਤਮਾ ਵੀ ਸਹੀ ਰਸਤੇ ਤੇ ਲਿਆਉਣ ਲਈ ਫਿਰ ਥੋੜ੍ਹੀ ਬਹੁਤ ਸਜ਼ਾ ਵੀ ਦਿੰਦਾ ਹੈ। ਇਨਸਾਨ ਨੂੰ ਸਮਝ ਲੈਣਾ ਚਾਹੀਦਾ ਕਿ ਕੋਈ ਗਲਤੀ ਨਾ ਹੀ ਕਰੀਏ ਤਾਂ ਚੰਗਾ ਹੈ। ਜਦ ਉਹ ਮੁਰਸ਼ਿਦ ਜੋ ਮੰਗਦੇ ਆ ਉਹ ਦਿੰਦਾ ਹੈ ਤਾਂ ਫਿਰ ਸਾਨੂੰ ਵੀ ਕਦੇ ਆਲਸ ਨਹੀਂ ਕਰਨਾ ਚਾਹੀਦਾ, ਲਾਲਚ ਨਹੀਂ ਕਰਨਾ ਚਾਹੀਦਾ।
ਹੁਣ ਆਪਾਂ ਮਾਂ ਰੂੜੀ ਦਾ ਕਿੱਸਾ ਵੀ ਜਾਣਦੇ ਹਾਂ ਤੇ ਦਾਨੀ ਜੱਟੀ ਦਾ ਵੀ ਜਾਣਦੇ ਹਾਂ ਕਿੱਸਾ ਕਿ ਕਿਵੇਂ ਪਹਿਲਾਂ ਸੁੱਖਣਾ ਸੁੱਖੀ, ਜਿੰਨੀਆਂ ਮੋਹਰਾਂ ਕਹੀਆਂ ਸੀ। ਜਦੋਂ ਲਾਲਚ ਆ ਜਾਂਦਾ ਇਨਸਾਨ ਦੇ ਮਨ ਵਿੱਚ ਤਾਂ ਫਿਰ ਕੰਜੂਸੀ ਕਰਦਾ ਹੈ ਕਿ ਕਿਉਂ ਨਾ ਇੰਨੇ ਵਿੱਚ ਹੀ ਸਾਰ ਲਵਾਂ, ਉਹ ਮਾਲਕ ਜਾਣੀ ਜਾਣ ਹੈ।
ਹੁਣ ਆਪਾਂ ਜਦੋਂ ਸੁੱਖਣਾ ਸੁੱਖਦੇ ਹਾਂ ਤੇ ਇਹ ਸੋਚ ਲਈਦਾ ਕਿ ਕਈ ਵਾਰ ਇਨਸਾਨ ਸੋਚਦਾ ਹੈ ਕਿ ਉਹ ਸੁਣਦਾ ਹੈ ਤੇ ਜ਼ਰੂਰ ਸੁਣੇਗਾ, ਸੁਣਦਾ ਵੀ ਆ। ਤੇ ਕਈ ਵਾਰ ਇਨਸਾਨ ਨੂੰ ਹੁੰਦਾ ਕੀ ਪਤਾ ਸ਼ਾਇਦ ਸੁਣਿਆ ਹੋਵੇ ਜਾਂ ਨਾ ਸੁਣਿਆ ਹੋਵੇ, ਅਸੀਂ ਕਿਹੜਾ ਉਹਨਾਂ ਨੂੰ ਦੇਖ ਸਕਦੇ ਹਾਂ, ਪਰ ਉਹ ਦੇਖਦਾ ਵੀ ਹੈ ਤੇ ਸੁਣਦਾ ਵੀ ਹੈ। ਹਰ ਪਲ, ਹਰ ਟਾਈਮ, ਹਰ ਥਾਂ ਤੇ ਸਾਨੂੰ ਦੇਖਦਾ ਸੁਣਦਾ ਹੈ ਪਰਮਾਤਮਾ। ਸੋ ਇਸ ਕਰਕੇ ਅਸੀਂ ਉਹਨਾਂ ਦੇ ਨਾਲ ਹੇਰਾਫੇਰੀ, ਕਹਿੰਦੇ ਆ ਇਨਸਾਨ ਇਨਸਾਨ ਨਾਲ ਹੇਰਾਫੇਰੀ ਕਰ ਸਕਦਾ, ਪਰ ਇਨਸਾਨ ਪਰਮਾਤਮਾ ਨਾਲ, ਰੱਬ ਨਾਲ ਹੇਰਾਫੇਰੀ ਕਦੇ ਨਹੀਂ ਕਰ ਸਕਦਾ। ਸੋ ਇੱਥੇ ਅਸੀਂ ਇੱਕ ਕਹਾਣੀ ਸੁਣੀ ਸੀ ਜੋ ਤੁਹਾਡੇ ਨਾਲ ਸਾਂਝੀ ਕਰਾਂਗੇ। ਕਹਿੰਦੇ ਕਿ ਇੱਕ ਵਾਰ ਜੇ ਉਸ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਕਹਾਣੀ ਸੁਣਾਈਏ ਤੇ ਉਹ ਦਸੀਆਂ ਪੰਜੀਆਂ ਦਾ ਹਿਸਾਬ ਲਗਾਉਣਾ ਥੋੜ੍ਹਾ ਔਖਾ ਹੋ ਜਾਂਦਾ ਹੈ। ਤੇ ਹੁਣ ਇੱਥੇ ਆਪਾਂ ਆਪਣੇ ਹਿਸਾਬ ਨਾਲ ਥੋੜ੍ਹੀ ਕਹਾਣੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਕਹਿੰਦੇ ਕਿ ਇੱਕ ਵਾਰ ਇਨਸਾਨ ਦੇ ਇੱਕ ਦੇ ਪੈਸੇ ਜਦੋਂ ਗਵਾਚ ਗਏ ਤੇ ਉਸ ਇਨਸਾਨ ਨੇ ਆਪਣੇ ਮੁਰਸ਼ਿਦ ਅੱਗੇ ਅਰਦਾਸ ਬੇਨਤੀ ਕੀਤੀ ਤੇ ਸੁੱਖਣਾ ਸੁੱਖ ਲਈ ਕਿ ਪੀਰ ਜੀ, ਮੇਰੇ ਪੈਸੇ ਲੱਭ ਜਾਣ ਤਾਂ ਫਿਰ ਮੈਂ ਇੱਕ ਨਾਰੀਅਲ ਤੇਰੇ ਦਰਬਾਰ ਤੇ ਚੜ੍ਹਾ ਕੇ ਜਾਵਾਂ। ਸੋ ਜਦੋਂ ਇਹ ਸੁੱਖਣਾ ਸੁੱਖ ਲਈ, ਸੁੱਖਣ ਤੋਂ ਬਾਅਦ ਵਿੱਚ ਉਹ ਸੁੱਖਣਾ ਪੂਰੀ ਵੀ ਹੋ ਗਈ, ਪੈਸੇ ਵੀ ਲੱਭ ਗਏ।
ਤਾਂ ਫਿਰ ਮਨ ਵਿੱਚ ਖਿਆਲ ਆਇਆ ਕਿ ਹੁਣ ਮੈਂ ਉਹ ਸੁੱਖ ਪੂਰੀ ਕਰ ਦੇਵਾਂ। ਜਦੋਂ ਸੁੱਖ ਪੂਰੀ ਕਰਨ ਦਾ ਸਮਾਂ ਆਇਆ, ਸੋ ਯਾਦ ਰੱਖਿਆ, ਬਹੁਤ ਵਧੀਆ ਗੱਲ ਕਿ ਉਹਨਾਂ ਨੇ ਸੁੱਖ ਨੂੰ ਯਾਦ ਰੱਖਿਆ ਅਤੇ ਲਾਹੁਣ ਬਾਰੇ ਵੀ ਸੋਚਿਆ, ਪਰ ਜੋ ਮਨ ਵਿੱਚ ਲਾਲਚ ਆਇਆ ਉਹ ਕਿੰਨਿਆਂ 'ਤੇ ਭਾਰੀ ਪਿਆ, ਆਪਾਂ ਇਸ ਕਹਾਣੀ ਰਾਹੀਂ ਜਾਣਾਂਗੇ ਜੀ। ਕਹਿੰਦੇ ਕਿ ਜਦੋਂ ਹੁਣ ਸੁੱਖ ਲਾਹੁਣ ਲਈ ਗਿਆ ਨਾਰੀਅਲ ਖਰੀਦਣ ਗਿਆ ਅਤੇ ਨਾਰੀਅਲ ਉੱਥੋਂ ਜਦੋਂ ਲੈਣ ਲੱਗਾ ਤਾਂ ਉਹਨੇ ਕਿਹਾ ਕਿ 50 ਰੁਪਏ ਦਾ ਇਹ ਨਾਰੀਅਲ ਹੈ। ਤਾਂ ਫਿਰ ਉਹ ਇਨਸਾਨ ਸੋਚਦਾ ਹੈ ਕਿ ਇਹ 50 ਰੁਪਏ ਦਾ ਵੇਚਦੇ ਆ, ਜਿੱਥੋਂ ਇਹ ਲਿਆਉਂਦੇ ਹੋਣਗੇ ਉੱਥੇ ਕਿੰਨੇ ਦਾ ਹੋਵੇਗਾ, ਇੱਦੂ ਵੀ ਸਸਤਾ ਮਿਲੇਗਾ। ਤਾਂ ਉਹਨਾਂ ਨੂੰ ਪੁੱਛਣ ਲੱਗਦਾ ਕਿ ਤੁਸੀਂ ਕਿੱਥੋਂ ਲਿਆ ਕੇ ਵੇਚਦੇ ਆ, ਮੈਂ ਵੀ ਇਹ ਕੰਮ ਕਰਨਾ ਚਾਹੁੰਦਾ ਹਾਂ। ਜਦੋਂ ਉਹ ਐਡਰੈਸ ਦੱਸਦੇ ਆ ਤਾਂ ਉਸ ਜਗ੍ਹਾ 'ਤੇ ਪਹੁੰਚ ਜਾਂਦਾ ਹੈ। ਜਦੋਂ ਉੱਥੇ ਪਹੁੰਚਦਾ ਤਾਂ ਨਾਰੀਅਲ ਉਦੋਂ ਵੀ ਸਸਤਾ ਮਿਲਦਾ ਆ। ਜਦੋਂ ਉਦੋਂ ਵੀ ਸਸਤਾ ਨਾਰੀਅਲ ਸੁਣਿਆ ਤਾਂ ਫਿਰ ਮਨ ਵਿੱਚ ਲਾਲਚ ਆਇਆ, ਉਹਨਾਂ ਨੂੰ ਵੀ ਪੁੱਛਿਆ ਕਿ ਤੁਸੀਂ ਕਿੱਥੋਂ ਲਿਆ ਕੇ ਵੇਚਦੇ ਆ, ਤੁਹਾਨੂੰ ਵੀ ਕੁਛ ਮਿਲਦਾ ਹੀ ਹੋਵੇਗਾ। ਇਸੇ ਤਰ੍ਹਾਂ ਕਰਦੇ ਕਰਾਉਂਦੇ ਇੰਨਾ ਲਾਲਚ ਉਸ ਇਨਸਾਨ ਦੇ ਮਨ ਵਿੱਚ ਆ ਗਿਆ। ਕਹਿੰਦੇ ਕਿ ਇੱਕ ਜਗ੍ਹਾ ਜਦੋਂ ਫਿਰ ਗਿਆ ਅਤੇ ਬਹੁਤ ਹੀ ਸਸਤਾ ਨਾਰੀਅਲ ਸੁਣਿਆ। ਜਦੋਂ ਬਹੁਤ ਹੀ ਸਸਤਾ ਨਾਰੀਅਲ ਸੁਣ ਕੇ ਰਿਹਾ ਨਾ ਗਿਆ ਤਾਂ ਫਿਰ ਪੁੱਛਣ ਲੱਗਾ ਕਿ ਤੁਸੀਂ ਨਾਰੀਅਲ ਕਿੱਥੋਂ ਲਿਆ ਕੇ ਵੇਚਦੇ ਆ? ਤਾਂ ਫਿਰ ਉਸ ਇਨਸਾਨ ਨੇ ਕਿਹਾ ਕਿ ਅਸੀਂ ਤਾਂ ਜੰਗਲਾਂ ਵਿੱਚੋਂ ਨਾਰੀਅਲ ਲੈ ਕੇ ਆਉਂਦੇ ਹਾਂ, ਜੇ ਤੂੰ ਵੀ ਲਿਆ ਸਕਦਾ ਤਾਂ ਲੈ ਆ। ਜਦੋਂ ਉਹ ਇਨਸਾਨ ਇਹ ਸੋਚਦਾ ਹੈ ਕਿ ਮੈਨੂੰ ਫਰੀ ਵਿੱਚ ਹੀ ਜਦ ਨਾਰੀਅਲ ਮਿਲਦਾ ਹੈ ਤਾਂ ਮੈਂ ਕੀ ਲੈਣਾ ਮੁੱਲ ਦਾ ਨਾਰੀਅਲ ਲੈ ਕੇ। ਤਾਂ ਹੁਣ ਉਹ ਇਨਸਾਨ ਉਸ ਜਗ੍ਹਾ 'ਤੇ ਜੰਗਲ ਵਿੱਚ ਪਹੁੰਚ ਜਾਂਦਾ ਆ ਅਤੇ ਉੱਥੇ ਜਦੋਂ ਦੇਖਦਾ ਆ ਆਸੇ ਪਾਸੇ ਕਿਤੇ ਵੀ ਕੋਈ ਨਾਰੀਅਲ ਨਹੀਂ ਹੁੰਦਾ, ਸਿਰਫ ਨਜ਼ਰ ਪੈਂਦੀ ਇੱਕ ਹੀ ਨਾਰੀਅਲ 'ਤੇ, ਇੱਕ ਹੀ ਨਾਰੀਅਲ ਉਸ ਜੰਗਲ ਵਿੱਚ ਹੈ। ਤਾਂ ਹੁਣ ਜਦੋਂ ਉਸ ਨਾਰੀਅਲ ਨੂੰ ਤੋੜਨ ਲਈ ਜਾਂਦਾ ਹੈ,
ਜੰਗਲ ਦੇ ਗੱਭੇ ਜਾ ਵੜਦਾ ਆ ਅਤੇ ਹੁਣ ਉਸ ਪੇੜ 'ਤੇ ਜਦੋਂ ਚੜ੍ਹਿਆ ਨਾਰੀਅਲ ਤੋੜਨ ਵਾਸਤੇ,
ਇੱਕ ਤਾਂ ਨਾਰੀਅਲ ਇੱਕ ਹੀ ਉਸ ਪੇੜ ਨੂੰ ਲੱਗਾ ਹੋਇਆ ਆ। ਕਹਿੰਦੇ ਕਿ ਇੱਕ ਉਹ ਨਾਰੀਅਲ ਦੀ ਜੋ ਛਿਲਤ ਹੁੰਦੀ ਆ ਬਹੁਤ ਹੀ ਸਖਤ ਹੁੰਦੀ ਆ, ਉਹ ਜਲਦੀ ਟੁੱਟਦੀ ਨਹੀਂ। ਅਤੇ ਹੁਣ ਜਦੋਂ ਨਾਰੀਅਲ ਨੂੰ ਖਿੱਚਣ ਦੀ ਕੋਸ਼ਿਸ਼ ਕਰਦਾ ਆ, ਕਰਦੇ ਕਰਾਉਂਦੇ ਉਹ ਜੋ ਨਾਰੀਅਲ ਦਾ ਪੇੜ ਹੈ ਉਹ ਲਿਫ ਜਾਂਦਾ ਆ। ਜਦੋਂ ਉਹ ਲਿਫ ਜਾਂਦਾ ਤਾਂ ਥੱਲੇ ਖਾਈ ਆ, ਉਹਦੇ ਵੱਲ ਪਹਿਲਾਂ ਧਿਆਨ ਨਹੀਂ ਦਿੱਤਾ ਚੜ੍ਹਨ ਲੱਗਿਆਂ, ਅਤੇ ਉਹ ਖਾਈ ਦੇ ਉੱਪਰ ਉਹ ਲਿਫ ਗਿਆ ਪੇੜ। ਤਾਂ ਫਿਰ ਦੇਖਦਾ ਹੈ ਕੋਈ ਬਚਾਉਣ ਵਾਲਾ ਵੀ ਨਹੀਂ, ਅਤੇ ਹੁਣ ਆਲਾ ਦੁਆਲਾ ਦੇਖਦਾ, ਰੌਲਾ ਪਾਉਂਦਾ ਆ ਅਤੇ ਇੱਕ ਇਨਸਾਨ ਉੱਥੇ ਨਜ਼ਰ ਆਇਆ ਅਤੇ ਫਿਰ ਆਵਾਜ਼ ਲਗਾਈ ਕਿ ਮੈਨੂੰ ਇੱਥੋਂ ਬਚਾ ਲਾ, ਜੋ ਕਹੇਗਾ ਮੈਂ ਤੈਨੂੰ ਉਹੀ ਦੇਵਾਂਗਾ, ਮੇਰੀ ਜਾਨ ਬਚਾ ਲਾ। ਜਦੋਂ ਇਹ ਰੌਲਾ ਸੁਣਿਆ ਤਾਂ ਉਸ ਇਨਸਾਨ ਨੇ ਉਹ ਫਿਰ ਕੋਲ ਗਿਆ, ਕਹਿਣ ਲੱਗਾ ਕਿ ਮੈਂ ਤੈਨੂੰ ਕਿਵੇਂ ਬਚਾਵਾਂ? ਉਹ ਕਹਿੰਦਾ, ਕਿਸੇ ਵੀ ਤਰ੍ਹਾਂ ਤੂੰ ਮੈਨੂੰ ਇੱਥੋਂ ਬਚਾ ਲਾ, ਤੈਨੂੰ ਜੋ ਚਾਹੀਦਾ ਮੈਂ ਤੈਨੂੰ ਦੇ ਦੇਵਾਂਗਾ, ਮੇਰੇ ਕੋਲ ਪੈਸੇ ਆ, ਮੈਂ ਤੈਨੂੰ ਇਹ ਸਾਰੇ ਪੈਸੇ ਦੇ ਦੇਵਾਂਗਾ। ਪੈਸਿਆਂ ਦੀ ਗੱਲ ਸੁਣ ਕੇ ਉਹ ਇਨਸਾਨ ਵੀ ਮੰਨ ਗਿਆ, ਕਿਉਂਕਿ ਲਾਲਚ ਹਰ ਇੱਕ ਦੇ ਮਨ ਵਿੱਚ ਹੁੰਦਾ ਆ ਕਿ ਸਾਨੂੰ ਕਿਤੇ ਨਾ ਕਿਤੇ ਪਾਸਿਓਂ ਕੁਛ ਨਾ ਕੁਛ ਮਿਲ ਹੀ ਜਾਵੇ। ਤਾਂ ਹੁਣ ਉਹ ਇਨਸਾਨ ਕਹਿਣ ਲੱਗਾ ਕਿ ਮੇਰੇ ਪਾਸ ਜੋ ਗਧਾ ਹੈ, ਮੈਂ ਇਸ ਗਧੇ 'ਤੇ ਦੂਰੋਂ ਤੇਜ਼ੀ ਦੇ ਨਾਲ ਆਵਾਂਗਾ ਅਤੇ ਗਧਾ ਬਹੁਤ ਉੱਚੀ ਛਲਾਂਗ ਲਗਾਉਂਦਾ ਹੈ, ਸੋ ਇਹ ਖਾਈ ਨੂੰ ਟੱਪ ਜਾਵੇਗਾ ਅਤੇ ਮੈਂ ਤੇਰੇ ਪੈਰਾਂ ਨੂੰ ਫੜ ਲਵਾਂਗਾ, ਤੂੰ ਉੱਪਰੋਂ ਹੱਥ ਛੱਡ ਦੇਵੀਂ ਤਾਂ ਮੈਂ ਤੈਨੂੰ ਇਸ ਤਰ੍ਹਾਂ ਬਚਾ ਸਕਦਾ ਹਾਂ।
ਤਾਂ ਹੁਣ ਜਦੋਂ ਆਪਣੇ ਗਧੇ ਦੇ ਉੱਤੇ ਬੈਠ ਕੇ ਬੜੀ ਤੇਜ਼ੀ ਦੇ ਨਾਲ ਪਿੱਛੋਂ ਆਉਂਦਾ ਆ, ਗਧਾ ਜਦੋਂ ਛਲਾਂਗ ਮਾਰਦਾ ਆ, ਉਸ ਇਨਸਾਨ ਤੱਕ ਹੱਥ ਪਹੁੰਚਦਾ ਹੈ।
ਫਿਰ ਵੀ ਦੇਖੋ ਉਸ ਇਨਸਾਨ ਦੇ ਮਨ ਵਿੱਚ ਕਿੰਨਾ ਲਾਲਚ ਭਰਿਆ ਹੋਇਆ ਆ, ਕਿਉਂ ਨਾ ਮੈਂ ਇੱਥੋਂ ਬਚਣਾ ਤਾਂ ਹੈਗਾ ਹੀ ਆ ਹੁਣ ਕਿਸੇ ਤਰ੍ਹਾਂ, ਕਿਉਂ ਨਾ ਮੈਂ ਹੁਣ ਹੱਥ ਨਾ ਛੱਡਾਂ, ਪਰ ਇਸ ਨਾਰੀਅਲ ਨੂੰ ਵੀ ਨਾਲ ਹੀ ਤੋੜ ਲਵਾਂ ਤੇ ਨਾਲੇ ਮੇਰੀ ਸੁੱਖਣਾ ਵੀ ਲਹਿ ਜਾਵੇਗੀ। ਹੁਣ ਜਦੋਂ ਉਹ ਇਨਸਾਨ ਇਹ ਸੋਚਦਾ ਹੈ, ਹੁਣ ਸੁਣਨ ਲਈ ਤਾਂ ਇਹ ਕਾਫੀ ਫਨੀ ਹੈ ਵੀਡੀਓ, ਸੋ ਕਹਾਣੀ ਵੀ ਕਾਫੀ ਇਹ ਫਨੀ ਆ, ਕਿਉਂਕਿ ਜਦੋਂ ਅਸੀਂ ਸੁਣੀ ਸੀ ਤਾਂ ਬਹੁਤ ਹੀ ਜ਼ਿਆਦਾ ਹੱਸੇ ਸੀ। ਤੇ ਹੁਣ ਉਹ ਇਨਸਾਨ ਨੇ ਫਿਰ ਤੋਂ ਲਾਲਚ ਕੀਤਾ, ਪਰ ਉਹ ਨਾਰੀਅਲ ਨੂੰ ਛੱਡਣ ਦੀ ਬਜਾਏ ਉਸ ਨਾਰੀਅਲ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ। ਖਿੱਚਣ ਦੇ ਨਾਲ ਕੀ ਹੋਇਆ, ਆਪ ਤਾਂ ਮੁਸੀਬਤ ਵਿੱਚ ਉਹ ਇਨਸਾਨ ਫਸਿਆ ਹੀ ਹੋਇਆ ਸੀ ਤੇ ਨਾਲ ਦੀ ਨਾਲ ਉਸ ਇਨਸਾਨ ਨੂੰ ਵੀ ਮੁਸੀਬਤ ਵਿੱਚ ਪਾ ਦਿੱਤਾ ਜਿਹੜਾ ਕਿ ਉਹਨੂੰ ਬਚਾਉਣ ਲਈ ਆਇਆ, ਕਿਉਂਕਿ ਉਹਨੇ ਉੱਪਰੋਂ ਹੱਥ ਛੱਡੇ ਨੇ, ਨਾਰੀਅਲ ਸਖਤ ਹੋਣ ਦੇ ਕਾਰਨ ਟੁੱਟ ਨਹੀਂ ਪਾਇਆ ਤੇ ਜੋ ਇਨਸਾਨ ਨੇ ਉਹਦੇ ਪੈਰ ਪਕੜੇ ਸੀ ਉਹ ਵੀ ਨਾਲ ਹੀ ਲਟਕਦਾ ਰਹਿ ਗਿਆ ਤੇ ਗਧਾ ਛਾਲ ਮਾਰ ਕੇ ਖਾਈ ਟੱਪ ਗਿਆ। ਤੇ ਹੁਣ ਦੋਨੇ ਹੀ ਰੌਲਾ ਪਾ ਰਹੇ ਆ ਕਿ ਸਾਨੂੰ ਕੋਈ ਬਚਾ ਲਵੇ। ਤੇ ਉੱਥੇ ਇੱਕ ਹੋਰ ਇਨਸਾਨ ਆਇਆ ਇੱਦਾਂ ਹੀ ਘੁੰਮਦਾ ਘੁਮਾਉਂਦਾ ਤੇ ਰੌਲਾ ਪਾਉਂਦੇ ਸੁਣ ਕੇ ਉਹ ਕਹਿਣ ਲੱਗਾ ਕਿ ਤੁਸੀਂ ਇੱਥੇ ਕੀ ਕਰਦੇ ਆ? ਕਹਿਣ ਲੱਗੇ ਕਿ ਸਾਨੂੰ ਇੱਥੋਂ ਬਚਾ ਲਾ,
ਤੂੰ ਜੋ ਕਹੇਗਾ, ਜੋ ਮੰਗੇਗਾ, ਅਸੀਂ ਸਭ ਕੁਝ ਤੈਨੂੰ ਦੇ ਦੇਵਾਂਗੇ, ਪਰ ਹੁਣ ਸਾਨੂੰ ਇੱਥੋਂ ਬਚਾ ਲਾ ਕਿਸੇ ਤਰ੍ਹਾਂ। ਤੇ ਉਹ ਇਨਸਾਨ ਸਮਝਦਾਰ ਸੀ, ਉਹ ਕਹਿਣ ਲੱਗਾ, ਅੱਛਾ ਤੁਸੀਂ ਕੀ ਦਿਓਗੇ? ਤੇ ਇੱਕ ਇਨਸਾਨ ਜੋ ਪਹਿਲਾਂ ਹੀ ਲਟਕਿਆ ਹੋਇਆ ਸੀ ਉਹ ਬੋਲਿਆ ਕਿ ਮੇਰੇ ਪਾਸ ਪੈਸੇ ਆ, ਮੈਂ ਸਾਰੇ ਹੀ ਪੈਸੇ ਤੈਨੂੰ ਦੇ ਦੇਵਾਂਗਾ ਜੇ ਤੂੰ ਇੱਥੋਂ ਮੈਨੂੰ ਬਚਾ ਲਵੇਂ। ਹੁਣ ਦੂਸਰੇ ਇਨਸਾਨ ਨੂੰ ਜਦੋਂ ਪੁੱਛਿਆ ਕਿ ਤੂੰ ਕੀ ਮੈਨੂੰ ਦੇਵੇਂਗਾ, ਉਹ ਕਹਿਣ ਲੱਗਾ ਕਿ ਮੈਨੂੰ ਇੱਥੋਂ ਬਚਾ ਲਾ, ਮੇਰੇ ਕੋਲ ਗਧਾ ਆ, ਉਹ ਮੈਂ ਤੈਨੂੰ ਦੇ ਦੇਵਾਂਗਾ। ਉਹ ਇਨਸਾਨ ਕਹਿਣ ਲੱਗਾ ਕਿ ਗਧਾ ਤਾਂ ਹੁਣ ਵੀ ਤੇਰੇ ਕੰਟਰੋਲ ਵਿੱਚ ਨਹੀਂ, ਮੈਂ ਤਾਂ ਚਾਹਾਂ ਹੁਣ ਵੀ ਲਿਜਾ ਸਕਦਾ ਆ। ਤੇ ਜੋ ਪਹਿਲਾ ਇਨਸਾਨ ਉੱਥੇ ਲਟਕ ਰਿਹਾ ਜਿਹਦੀ ਵਜ੍ਹਾ ਨਾਲ ਇਹ ਸਾਰੀ ਮੁਸੀਬਤ ਸਿਰ ਪਈ, ਸੋ ਉਹ ਇਨਸਾਨ ਕਹਿਣ ਲੱਗਾ ਮੇਰੇ ਕੋਲ ਤਾਂ ਪੈਸੇ ਆ, ਮੈਨੂੰ ਤਾਂ ਤੂੰ ਬਚਾ ਲਾ। ਤੇ ਜਦੋਂ ਇੰਨੀ ਗੱਲ ਕਹੀ, ਉਹ ਕਹਿੰਦਾ ਕਿ ਅੱਛਾ ਮੈਂ ਕਿਵੇਂ ਯਕੀਨ ਕਰਾਂ ਕਿ ਤੇਰੇ ਕੋਲ ਪੈਸੇ ਆ? ਉਸ ਇਨਸਾਨ ਨੇ ਕੀ ਕੀਤਾ, ਲਾਲਚ ਵਿੱਚ ਆ ਕੇ ਦਵਾ ਦਵ ਦੋਨੇ ਹੱਥ ਤੋਂ ਛੱਡ ਦਿੱਤੇ, ਨਾ ਹੀ ਕਿ ਇਹ ਸੋਚਿਆ ਕਿ ਕਿਉਂ ਨਾ ਮੈਂ ਇੱਕ ਹੱਥ ਦੇ ਨਾਲ ਆਪਣੀ ਜੇਬ ਵਿੱਚੋਂ ਪੈਸੇ ਕੱਢ ਲਵਾਂ। ਸੋ ਦੋਨੇ ਹੱਥ ਛੱਡਣ ਦੇ ਨਾਲ ਉਹ ਦੋਨੇ ਹੀ ਇਨਸਾਨ ਖਾਈ ਵਿੱਚ ਡਿੱਗ ਗਏ। ਸੋ ਸੁਣਨ ਵਿੱਚ ਇਹ ਗੱਲ ਬਹੁਤ ਹੀ ਹਾਸਾ ਵੀ ਆਉਂਦਾ ਹੈ, ਫਨੀ ਵੀ ਹੈ, ਪਰ ਜੋ ਇਹਦੇ ਵਿੱਚ ਅਮਲ ਕਰਨ ਦੀ ਗੱਲ ਹੈ, ਜੋ ਸੱਚਾਈ ਹੈ ਕਿ ਕਦੇ ਵੀ ਇਨਸਾਨ ਨੂੰ ਲਾਲਚ ਨਹੀਂ ਕਰਨਾ ਚਾਹੀਦਾ। ਸੋ ਮਿਹਨਤ ਦਾ ਖਾਓ, ਜਿੰਨਾ ਹੱਕ ਬਣਦਾ ਹੈ ਉਨਾ ਹੀ ਰੱਖੋ। ਜੇਕਰ ਕਿਸੇ ਨਾਲ ਕੋਈ ਜ਼ਬਾਨ ਕੀਤੀ ਹੈ ਤਾਂ ਉਹਨੂੰ ਪੁਗਾਓ। ਸੋ ਕਿਉਂਕਿ ਪਰਮਾਤਮਾ ਹਰ ਪਲ ਹਰ ਟਾਈਮ ਸਾਨੂੰ ਦੇਖਦਾ ਹੈ ਅਸੀਂ ਕਿਹੋ ਜਿਹੇ ਕਰਮ ਕਰਦੇ ਹਾਂ।
ਸੋ ਇਸ ਕਰਕੇ ਧਿਆਨ ਰੱਖਣਾ, ਕਦੇ ਲਾਲਚ ਨਹੀਂ ਕਰਨਾ, ਜੋ ਇੱਕ ਵਾਰ ਮੂੰਹ 'ਚੋਂ ਬੋਲ ਕੱਢਿਆ ਹੈ ਉਹ ਪੁਗਾਉਣ ਦੀ ਕੋਸ਼ਿਸ਼ ਕਰੋ। ਸੋ ਹੇਰਾ ਫੇਰੀ ਆਪਾਂ ਤਾਂ ਕਰੀਏ ਜੇਕਰ ਫਿਰ ਆਪਾਂ ਨੂੰ ਕਿਸੇ ਤੱਕ ਕੋਈ ਜ਼ਰੂਰਤ ਨਹੀਂ ਪੈਣੀ, ਖਾਸ ਕਰਕੇ ਪਰਮਾਤਮਾ ਤੱਕ। ਸੋ ਪਰਮਾਤਮਾ ਤੱਕ ਤਾਂ ਸਾਨੂੰ ਹਮੇਸ਼ਾ ਹੀ ਜ਼ਰੂਰਤ ਪੈਂਦੀ ਰਹਿਣੀ ਆ, ਹਰ ਪਲ ਮਿੰਟ ਮਿੰਟ 'ਤੇ ਸਾਨੂੰ ਉਸ ਮੁਰਸ਼ਿਦ ਦੀ ਜ਼ਰੂਰਤ ਹੈ। ਸੋ ਜੇਕਰ ਅਸੀਂ ਉਸ ਮੁਰਸ਼ਿਦ ਦੇ ਨਾਲ ਹੀ ਹੇਰਾ ਫੇਰੀਆਂ ਕਰਨ ਲੱਗ ਪਏ ਤਾਂ ਫਿਰ ਉਹ ਕਦੇ ਵੀ ਸਾਥ ਨਹੀਂ ਦੇਵੇਗਾ। ਸੋ ਪਰਮਾਤਮਾ ਬਾਰ-ਬਾਰ ਇਨਸਾਨ ਨੂੰ ਮਾਫ ਕਰਦਾ ਹੈ ਕਿ ਇਹ ਸੁਧਰ ਜਾਵੇ। ਜਦੋਂ ਇਨਸਾਨ ਸੁਧਰਨ ਦੀ ਕੋਸ਼ਿਸ਼ ਨਹੀਂ ਕਰਦਾ ਤਾਂ ਫਿਰ ਉਹ ਪਰਮਾਤਮਾ ਆਪਣਾ ਹੋਣਾ ਦਿਖਾਉਂਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖੋ। ਜੇਕਰ ਕਦੇ ਕੋਈ ਮੂੰਹ ਦੇ ਵਿੱਚੋਂ ਸੁੱਖਣਾ ਸੁੱਖੀ ਹੈ ਤੇ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰੋ, ਕਦੇ ਵੀ ਅੱਧ ਵਿਚਕਾਰ ਸੁੱਖਣਾ ਨਾ ਛੱਡੋ ਤੇ ਬਾਕੀ ਸੁੱਖ ਕੇ ਕਦੇ ਭੁੱਲਣਾ ਨਹੀਂ ਹੈ। ਸੋ ਜਦੋਂ ਸੁੱਖ ਸੁੱਖਦੇ ਹੋ, ਸੁੱਖ ਨੂੰ ਪੂਰੀ ਕਰਨ ਦੀ ਉਦੋਂ ਹੀ ਕੋਸ਼ਿਸ਼ ਕਰੋ ਜਦੋਂ ਸੁੱਖਣਾ ਪੂਰੀ ਹੋ ਜਾਂਦੀ ਹੈ, ਜੋ ਮੰਗਿਆ ਹੈ ਉਹ ਮਿਲ ਜਾਂਦਾ ਹੈ। ਉਸੇ ਟਾਈਮ ਉਹ ਵੀ ਕਰਮ ਕਰਨ ਦੀ ਕੋਸ਼ਿਸ਼ ਕਰੋ ਜੋ ਅਸੀਂ ਮੂੰਹ ਵਿੱਚੋਂ ਕੱਢਿਆ ਹੈ, ਕਿਉਂਕਿ ਉਹ ਪਰਮਾਤਮਾ ਜਾਣਦਾ ਹੈ, ਸੁਣਦਾ ਹੈ। ਇੱਥੇ ਇਨਸਾਨ ਸੋਚਦਾ ਹੈ ਕਿ ਅਸੀਂ ਕੁਝ ਮੰਗਿਆ ਸੀ, ਸ਼ਾਇਦ ਸਾਨੂੰ ਉੱਦਾਂ ਹੀ ਮਿਲ ਗਿਆ।
ਜਦ ਇਨਸਾਨ ਨੂੰ ਜ਼ਰੂਰਤ ਹੁੰਦੀ ਆ ਤਾਂ ਮਿੰਨਤਾਂ ਤਰਲੇ ਕਰਦਾ ਹੈ, ਹਰ ਵਕਤ ਹਰ ਟਾਈਮ ਮੰਗਦਾ ਹੀ ਰਹਿੰਦਾ। ਜਦੋਂ ਕੁਝ ਮਿਲਦਾ ਹੈ ਫਿਰ ਕਹਿੰਦਾ ਹੈ ਕਿ ਮੇਰੇ ਕਰਮਾਂ ਦਾ ਮੈਨੂੰ।